ਧੂੜੀ ਲੱਗੈ ਅੰਮ੍ਰਿਤ ਇੱਕ ਪਲਕ ਸੋ ਜਿਤੀ ਪਹਿਨਣੇ ਦਰ ਚਿਤੜੇ। ਬਾਮਣ ਬੈਠਾ ਗਇਓ ਜਨਮ ਜਨ ਕੀ ਤੋ ਸੋ ਵਿਸਰੈ।
ਮੇਰਾ ਸਤਿਗੁਰ ਚੱਲਿਆ ਘਰ ਆਪਣੇ ਕਰਕੇ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਿਹੜਾ ਹੈ ਇੱਕ ਦਿਨ ਬਾਅਦ ਵਲੌਗ ਪਾ ਰਹੇ ਹਾਂ, ਕੱਲ ਨਹੀਂ ਆਇਆ ਵਲੌਗ, ਸੌਰੀ, ਕਿਉਂਕਿ ਕੱਲ ਬੀਜੀ ਸੀ ਥੋੜਾ ਜਿਹਾ। ਤੇ ਅੱਜ ਆ ਪ੍ਰੋਗਰਾਮ ਖੁਸ਼ਪਿੰਦਰ ਸਿੰਘ ਚੀਮਾ ਉਹਨਾਂ ਦੇ ਭੋਗ ਹੈ, ਤੇ ਅੱਜ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਉਂਦੇ ਆ, ਵਲੌਗ ਦਿਖਾਉਂਦੇ ਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਚੱਲਦੇ ਹਾਂ ਉਹਨਾਂ ਦੇ ਘਰ, ਤਿਆਰ ਹੋ ਗਏ ਆ, ਦਮਾਲਾ ਸਜਾ ਲਿਆ ਤੇ ਹੁਣ ਚੱਲਦੇ ਹਾਂ ਉਹਨਾਂ ਦੇ ਘਰੇ, ਦਮਾਲਾ ਸਜਾ ਲਿਆ, ਸਿੰਘ ਤਿਆਰ ਨੇ। ਹਾਂ ਵੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਠੀਕ ਹੈ? ਘੜੀ ਬੜੀ ਸੋਹਣੀ ਮੰਨੀ ਤੂੰ ਤਾਂ ਯਾਰ। ਟਾਈਮ ਕੀ ਹੋ ਗਿਆ? ਪਤਾ ਨਹੀਂ ਲੱਗਦਾ ਟਾਈਮ ਦਾ। ਅੱਠ ਅੜਤਾਲੀ, ਨੌ ਅੜਤਾਲੀ।
ਨੌ ਵੱਜ ਕੇ ਅੜਤਾਲੀ ਨੌ ਹਾਂਜੀ।
ਅੱਛਾ, ਹਾਂ ਬਈ ਹਨੀ, ਕਿਵੇਂ ਹੈ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ?
ਵਧੀਆ ਜੀ।
ਸਮਰ ਚਸ਼ਮੇ ਲੈ ਕੇ ਆ ਗਿਆ, ਲੈ ਦੇ ਦੇ ਮੈਨੂੰ, ਸਾਫ਼ ਕਰਕੇ ਦੇ। ਸੋ ਹੁਣ ਚੱਲਦੇ ਆਂ, ਦੋ ਸਿੰਘ ਹੋਰ ਆ ਰਹੇ ਆ ਤੇ ਬਾਕੀ ਪੰਜ ਸਿੰਘ ਗ੍ਰੰਥੀ ਸਿੰਘ ਵੀ ਉੱਥੇ ਆ। ਸਾਰਾ ਤੁਹਾਨੂੰ ਦਿਖਾਉਂਦੇ ਆ ਚੱਲ ਕੇ ਵਲੋਗ। ਗੱਡੀ ਸਟਾਰਟ ਆ, ਗੱਡੀ ਤੇ ਜਾਵਾਂਗੇ। ਆਉਂਦੇ ਫਿਰ ਇਹਦੇ ਵਿੱਚ ਸਾਜ਼ ਰੱਖ ਲਿਆਵਾਂਗੇ ਉੱਥੇ, ਸਾਜ਼ ਉੱਥੇ ਆ, ਸਮਾਨ ਉੱਥੇ ਆ, ਸਾਜ਼ ਇਹਦੇ ਵਿੱਚ ਰੱਖ ਲਿਆਵਾਂਗੇ ਆਉਂਦੇ, ਹੈ ਤਾਂ ਲੱਗ ਹੀ।
ਹਾਂ, ਦੇਸੀ ਸੀਸਾ।
ਸੀਸਾ ਸਾਫ਼ ਕਰ ਲਿਆ, ਸੀਸਾ ਸਾਫ਼ ਹੋ ਗਿਆ। ਸਮਰ ਅੱਗੇ ਬਹਿ ਗਿਆ ਤੂੰ, ਤੁਰਨ ਲੱਗੇ ਹੁਣ। ਸੀਮਾ, ਕੁਛ ਲਿਆਉਣਾ ਤਾਂ ਨਹੀਂ? ਚੱਲੇ ਅਸੀਂ ਪਿੰਡ 'ਚ ਹੀ ਚੱਲੇ ਆ, ਇੱਥੇ ਲਾਗੇ ਲਾਗੇ ਚੱਲੇ ਆ। ਮੈਂ ਕਿਹਾ ਪੁੱਛ ਲਈ ਕੁਛ ਲਿਆਉਣਾ ਤਾਂ ਨਹੀਂ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ। ਆਹ ਦੇਖੋ, ਸਵੇਰੇ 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 ਬਣ ਰਹੀ ਹੈ ਦਾੜੀ ਹੈ। ਅੰਗਰੇਜ਼ ਕਿੱਥੋਂ ਆਏ ਆ?
ਆਇਆ ਇੰਗਲੈਂਡ ਤੋਂ।
ਅੰਗਰੇਜ਼ ਸਾਹਿਬ ਬੈਠੇ ਅੱਜ ਤਾਂ ਸੇਵ ਕਰਾਈ ਜਾਂਦੇ ਆ।
ਹਾਂਜੀ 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 ਬਿਲਕੁਲ ਜੀ।
ਹੈ ਰਜੇਸ਼, ਅੰਗਰੇਜ਼ ਆਇਆ ਬੈਠਾ ਨਾ, ਲੋਟਾ ਉੱਤੇ ਰੱਖ ਰੱਖਿਆ। ਸੋ ਗੁਰਮੁਖ ਪਿਆਰਿਓ, ਅੱਜ ਬੜੇ ਲੰਮੇ ਸਫ਼ਰ ਤੇ ਚੱਲੇ ਆ, ਬਹੁਤ ਦੂਰ ਦਾ ਸਫ਼ਰ ਹੈ। ਅੱਜ ਆਪਾਂ ਦੀਵਾਨ ਤੇ ਚੱਲੇ ਆ। ਆਪਣੇ ਘਰ ਤੋਂ ਦੀਵਾਨ ਹੈਗਾ ਸੌ ਮੀਟਰ ਦੀ ਦੂਰੀ ਤੇ, ਬਸ ਸੌ ਮੀਟਰ ਦੀ ਦੂਰੀ ਤੇ। ਅੱਜ ਅੱਜ ਆਪਣਾ ਦੀਵਾਨ ਆ ਸੌ ਮੀਟਰ ਦੀ ਦੂਰੀ ਤੇ। ਅੱਗੇ ਆਪਾਂ ਸੌ ਸੌ ਕਿਲੋਮੀਟਰ ਜਾਂਦੇ ਆ, ਅੱਜ ਸੌ ਮੀਟਰ ਦੀ ਦੂਰੀ ਤੇ ਬਸ। ਆਓ ਸਾਹਮਣੇ ਆ ਗਿਆ ਘਰ, ਆ ਰਿਹਾ ਚਿੱਟੇ ਰੰਗ ਦਾ ਘਰ। ਆ ਸਾਹਮਣੇ ਚਿੱਟੇ ਰੰਗ ਦਾ ਘਰ ਦਿਖ ਰਿਹਾ, ਉਹ ਬਾਲਟੀ ਲੱਗੀ ਉੱਤੇ, ਸਪੀਕਰ ਆ ਲੱਗਿਆ, ਸਪੀਕਰ ਉੱਪਰ ਆ ਰਿਹਾ ਸਾਹਮਣੇ, ਇਹਨਾਂ ਦੇ ਘਰ ਦੀਵਾਨ ਹੈ।
ਖੁਸ਼ਪਿੰਦਰ ਸਿੰਘ ਚੀਮਾ, ਭੁਪਿੰਦਰ ਸਿੰਘ ਚੀਮਾ ਉਹਨਾਂ ਦੇ।
ਸ਼ਬਦ
ਇੱਥੇ ਲਾ ਦੇ,
ਵਿੱਚ ਬਾਮਣ ਬੇਟਾ ਗਇਓ ਜਨਮ ਜਨ ਕੀ ਤੋ ਸੋ ਵਿਸਰੈ। ਗੋਰਖ ਦੌਰਤ ਕੀਜੀਐ ਕਬੂ ਨਾ ਫਿੱਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਹਿ ਨਿਰਮਲ।
ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਹਿ ਦੇਹ। ਕੀ ਬਾਣੀ ਕਸ਼ਲੇ ਪਟ ਮੰਜਰੀ ਟੋਡੀ ਕਹੀ ਅਲਾਪ, ਕਾਮੋਦਿਓ ਗੁਜਰੀ ਸੰਗੀ ਪਤੇ ਥਾਪ।
ਰੱਖ ਦੇ, ਰੱਖ ਜੀ। ਮੇਰਾ ਸਤਿਗੁਰ ਕਰਕੇ ਕਾਰਜ ਪੂਰੇ ਜੀ, ਮੇਰਾ ਸਤਿਗੁਰ ਚੱਲੇ ਘਰ ਆਪਣੇ, ਕਰਕੇ ਕਾਰਜ ਪੂਰੇ ਜੀ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਕਰਕੇ ਕਾਰਜ ਪੂਰੇ ਜੀ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਕਰਕੇ ਕਾਰਜ ਪੂਰੇ ਜੀ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਕਰਕੇ। ਸਤਨਾਮ ਵਾਹਿਗੁਰੂ, ਸਤਨਾਮ ਗੁਰੂ, ਸਤ। ਸੋ ਗੁਰਮੁਖ ਪਿਆਰਿਓ, ਆ ਗਏ ਆ, ਪ੍ਰਸ਼ਾਦਾ ਪਾਣੀ ਛਕ ਲਿਆ, ਦੀਵਾਨ ਦੀ ਸਮਾਪਤੀ ਹੋ ਗਈ। ਵਧੀਆ ਛਕ ਲਿਆ ਸੀ ਪ੍ਰਸ਼ਾਦਾ? ਹਾਂਜੀ। ਗੁਰਮੁਖ ਪਿਆਰਿਓ, ਘਰੇ ਆ ਕੇ ਚਾਹ ਪਾਣੀ ਛਕ ਲਿਆ ਤੇ ਹੁਣ ਜਾ ਰਹੇ ਹਾਂ ਅਸੀਂ ਲੋਡਰ ਲੈਣ। ਕੀ ਲੈਣ ਚੱਲੇ ਆ? ਕੀ ਨਾਮ ਹੁੰਦਾ ਉਹਦਾ? ਲੋਡਰ। ਲੋਡਰ ਲੈਣ ਜਾ ਰਹੇ ਹਾਂ, ਲੋਡਰ ਉਹ ਜਿਹੜਾ ਮਿੱਟੀ ਚੱਕ ਕੇ ਆਇਆ ਸਿੱਟਦਾ, ਇੱਥੇ ਲਿਆਵਾਂਗੇ ਘਰੇ।
ਸੋ ਗੁਰਮੁਖ ਪਿਆਰਿਓ, ਸ਼ਾਮਾਂ ਦਾ ਟਾਈਮ ਹੋ ਗਿਆ, ਰਹਿਰਾਸ ਸਾਹਿਬ ਦਾ ਪਾਠ ਕਰਿਆ ਆ ਗੁਰਦੁਆਰਾ ਸਾਹਿਬ, ਤੇ ਹੁਣ ਆਪਾਂ ਆ ਗਏ ਹਾਂ ਘਰ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਸਮਰ ਕਮਰ ਕਸਾ ਕਾਹਤੋਂ ਕਰ ਰੱਖਿਆ?
ਦੇਖ ਬਟੋਲੇ।
ਪਤਲਾ ਜਿਹਾ ਤੇਰਾ ਲੱਕ ਆ ਤੇ ਉਹਨੂੰ ਵੀ ਘੁੱਟੀ ਖੜਾ। ਉਹ ਉਧਰ ਬਾਬਾ ਜੀ ਬੈਠੇ। ਆਹ ਕਿਹੜੇ ਬਾਬਾ ਜੀ ਆਏ ਆ? ਓਹ, ਸਰਬੱਤਾ ਬਾਬਾ ਜੀ ਹੈ ਨਾ, ਸਰਬੱਤਾ ਬਾਬਾ ਜੀ ਆਏ ਇੱਧਰ। ਇੱਧਰ ਸਮਰ ਬਾਬਾ ਜੀ। ਸੋ ਗੁਰਮੁਖ ਪਿਆਰਿਓ, ਆ ਚੁੱਕੇ ਹਾਂ ਕਮਰੇ ਵਿੱਚ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਜ ਦਾ ਵਲੌਗ ਅੱਜ ਇੱਥੇ ਐਂਡ ਕਰਦੇ ਹਾਂ। ਹੁਣ ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।